ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ। ਤੇ ਅੱਜ ਮੀਂਹ ਪੈ ਰਿਹਾ ਸੀਗਾ ਤੇ ਅੱਜ ਮਾਝੇ ਵਾਲੇ ਸਾਨੂੰ ਮਿਲਣ ਆਏ ਨੇ ਤੇ ਵਾਹਵਾ ਦਿਨਾਂ ਦੀ ਸਲਾਹ ਕਰ ਰਹੇ ਸੀ ਤੇ ਆ ਹੀ ਨਹੀਂ ਰਹੇ ਸੀਗੇ।
ਮਾਝਾ ਦੂਰ ਹੋਈ ਜਾਂਦਾ।
ਮਾਝਾ ਦੂਰ ਹੋਈ ਜਾਂਦਾ ਸੀ। ਫਿਰ ਮੰਮੀ ਨੇ ਕਿਹਾ, ਕਹਿੰਦੇ ਮਾਝੇ ਵਾਲਿਆਂ ਤੇ ਯਕੀਨ ਨਾ ਕਰਿਆ ਕਰ, ਇਹਨਾਂ ਨੇ ਨਹੀਂ ਆਉਣਾ।
ਨਾਲੇ ਮ
ਇਹ ਇਹ ਜਿਹੜਾ ਮਿਹਣਾ ਸੀ ਇਹਨਾਂ ਬਾਅਦ ਰਾਤ ਸਾਨੂੰ ਦਿੱਤਾ।
ਇਹ
ਇਹ ਜਿਵੇਂ ਤੂਫਾਨ ਦੇ ਵਿੱਚ ਆਏ ਨੇ ਅੱਜ ਪੂਰੇ ਦੇ ਵਿੱਚ,
ਹੈ ਹਾਂ ਆ
ਸਾਡੀ
ਪਤਾ ਕੀ ਆ, ਮੈਂ ਪੜ੍ਹਦੀ ਸੀ ਜਦੋਂ,
ਤੂਫਾਨ ਸਿੰਘ ਤੂਫਾਨ ਦੇ ਵਿੱਚ ਆਇਆ ਅੱਜ।
ਹਾਂਜੀ
ਮੈਂ ਮੇਰੀਆਂ ਫਰੈਂਡ ਸਾਰੀਆਂ ਹੋਈ ਸੀਗੀਆਂ।
ਮਰਿਆਲਾ
ਹਾਂ, ਮੈਨੂੰ ਪਤਾ ਆ, ਪਤਾ ਨਹੀਂ ਇਹਨੂੰ ਕਿੰਨਾ ਕੁ ਦੇਰ ਹੋ ਗਈ ਜਗਰਾਜ ਨੂੰ ਆਉਂਦੇ ਨੂੰ।
ਕੋਈ ਇਹਨਾਂ ਇਹਨਾਂ ਫਿਰ ਰਾਤ ਮੈਕ ਨੂੰ ਮਿਹਣਾ ਮਾਰਿਆ, ਮੈਕ ਨੇ ਸਾਨੂੰ ਮਾਰਿਆ, ਫਿਰ ਸਾਡੀ ਜ਼ਮੀਰ ਜਾਗੀ,
ਹਾਂ, ਮੈਂ ਕਿਹਾ ਤੂੰ ਯਕੀਨ ਨਾ ਕਰ ਭਾਈ ਆਪਣੇ ਭਰਾਵਾਂ ਦਾ, ਹਨਾ।
ਇਹ ਕਹਿੰਦੇ ਹੁਣ ਮਾਝੇ ਦੀ ਇੱਜ਼ਤ ਦਾ ਸਵਾਲ ਆ।
ਫਿਰ ਮਾਝੇ ਦੀ ਇੱਜ਼ਤ ਦਾ ਸਵਾਲ ਹੈ, ਫਿਰ ਇਹ ਮੀਂਹ ਵ- ਵਰਦੇ ਦੇ ਵਿੱਚ
ਇਹ ਇਹ ਵੀ ਤੁਹਾਡਾ
ਮੈਂ
ਇੱਥੇ ਪਹੁੰਚੇ।
ਬਹੁਤ
ਦੂਜੇ ਜਗਰਾਜ ਨੂੰ ਵੀ ਕਹਿੰਦੀ ਹੁੰਦੀ ਹਾਂ, ਮੈਂ ਕਿਹਾ ਤੇਰਾ ਕੋਈ ਭਰੋਸਾ ਨਹੀਂ, ਹੁਣ ਤੂੰ ਕੁਛ ਕਹਿਣਾ, ਮਾਤਾ ਜੀ ਮੈਂ ਸਵੇਰੇ ਫੋਨ ਕਰੂੰਗਾ, ਮੈਸੇਜ ਛੱਡ ਦੂੰਗਾ, ਕਈ ਸਵੇਰੇ ਨਿਕਲ ਜਾਂਦੀਆਂ ਨੇ ਫਿਰ ਉਹਦੀਆਂ।
ਹਾਂਜੀ
ਇਹ ਤੁਹਾਡਾ ਬਹੁਤ ਧੰਨਵਾਦ ਜੀ ਆਇਆਂ ਨੂੰ।
ਹਾਂਜੀ,
ਨਾਲੇ ਤੁਸੀਂ ਪੁੱਤ ਬਰਸਾਤ ਲੈ ਕੇ ਆਏ ਹੈ
ਹਾਂ, ਮੌਸਮ ਸੁਹਾਣਾ ਕਰਤਾ।
ਨਾਲ ਨਾਲ ਹੀ ਮੀਂਹ ਲਈ ਆਏ ਬਾਪੂ ਜੀ,
ਹਾਂ, ਨਾਲ ਨਾਲ ਹੀ ਲੈ
ਹੈ
ਨਾਲ ਨਾਲ ਹੀ
ਗਿਆ।
ਨਾਲ ਨਾਲ ਹੀ ਲਈ ਆਏ,
ਲੈ ਕੇ ਆਏ
ਉਹ
ਨਾਲ ਨਾਲ ਮੀਂਹ
ਨੇ।
ਅੰਮ੍ਰਿਤਸਰ ਤੁਰੇ ਇੱਥੇ
ਉਹ ਮਾਝੇ ਵਾਲੇ ਬੰਦੇ ਤੱਤੇ ਹੁੰਦੇ ਨੇ, ਪਰ ਅੱਜ ਇਹਨਾਂ ਨੇ ਮੌਸਮ ਠੰਡਾ
ਪਿਆ ਵੀ ਬਹੁਤ।
ਇਹਨਾਂ ਨੇ ਠੰਡਾ ਕਰਤਾ।
ਕਰਤਾ।
ਹਾਂ ਹਾਂ,
ਨਹੀਂ, ਇਹ
ਮੈਂ ਸੋਚ
ਗੱਲ ਸੁਣ, ਬੋਲਦਾ ਨਹੀਂ।
ਵੈਸੇ ਆਏ ਹੀ ਠੰਡੇ ਬੰਦਿਆਂ ਕੋਲ ਸੀਗੇ, ਠੰਡਿਆਂ ਕੋਲ ਆਏ ਸੀਗੇ।
ਇਹ ਠੰਡਿਆਂ ਦੇ ਵਿੱਚ ਜੇ ਤੱਤੀ ਚੀਜ਼ ਦੇ ਵਿੱਚ ਠੰਡਾ ਪਾਣੀ ਪਾ ਦੋ, ਜਿਵੇਂ ਪਾਣੀ ਨਹੀਂ ਨਹਾਉਣ ਵੇਲੇ ਕਰਦੇ, ਉਹ ਠੰਡੇ ਹੋ ਗਏ।
ਰੰਗ
ਬਹੁਤ ਸਾਰੀਆਂ ਗਿਆਨ ਦੀਆਂ ਗੱਲਾਂ ਕਰੀਆਂ, ਪਰਿਵਾਰਾਂ ਦੀਆਂ ਗੱਲਾਂ, ਫਸਲਾਂ ਦਾ ਉਧਰ ਹਾਲ ਚਾਲ ਪੁੱਛਿਆ, ਇੱਧਰ ਵੀ ਦੱਸਿਆ, ਇਹਨਾਂ ਦੇ ਵੀ ਹੋਰ ਲਾਉਂਦੇ ਆ, ਆਪਾਂ ਹੋਰ ਲਾਉਂਦੇ ਆ,
ਹਾਂ, ਫਰਕ ਆ ਦੇਖ ਲਓ ਨਾ ਜਿਹੜੀ।
ਮੈਂ ਕਿਹਾ ਛੇਤੀ ਆਇਓ ਨਾ, ਖੁੱਲਾ ਟਾਈਮ ਕੱਢ ਕੇ।
ਪੰਦਰਾਂ ਸੌ ਨੌ, ਇੱਕ ਸੌ ਛੱਬੀ, ਇੱਕ ਸੌ ਇਕੱਤੀ ਉਹ ਲਾਉਂਦੇ ਆ।
ਕਦੋਂ ਜਾਣਾ?
ਆਹੋ, ਬਾਪੂ ਜੀ ਨੂੰ ਸਾਰੇ ਵੀ ਦੱਸਤੇ ਮਾਝੇ ਵਾਲੇ, ਕਹਿੰਦੇ ਵੀ ਅਸੀਂ ਸਾਨੂੰ ਇੱਕ ਸੌ ਇਕੱਤੀ ਦਾ ਗੱਲਾਂ ਪਤਾ ਸੀ, ਮਾਂ ਪੰਦਰਾਂ ਸੌ ਨੌ, ਅਗਲੀ ਵਾਰ ਇਹਨਾਂ ਨੂੰ ਸੋਲਾਂ ਬਾਨਵੇਂ ਲਵਾ ਕੇ ਜਾਣੀ ਆ, ਪੰਦਰਾਂ ਸੌ ਨੌ ਲਵਾ ਕੇ ਜਾਣੀ ਆ।
ਹਾਂ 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 ਹਾਂ। ਦੇਖੋ, ਗੱਲ ਕਰਨ ਨਾਲ, ਆਉਣ ਜਾਣ ਨਾਲ ਹੀ ਪਤਾ ਲੱਗਦਾ।
ਆਉਣ ਜਾਣ ਗੱਲ ਟਰੈਵਲ ਕਰਦੀ ਆ ਬੰਦਿਆਂ ਦੀ।
ਵਧੀਆ ਵਧੀਆ, ਸੁਭਾਅ ਵਧੀਆ ਲੱਗਿਆ ਇਹਨਾਂ ਦਾ।
ਘਰ ਤਾਂ ਸਾਰੇ ਹੀ ਬੈਠੇ ਸ਼ੇਰ ਨੇ, ਉਹਦਾ ਜੇ ਬਾਹਰ ਨਿਕਲਦਾ ਜਦ ਪਤਾ ਲੱਗਦਾ।
ਹਾਂਜੀ,
ਤੇ ਹੋਰ ਵੀ ਰਿਸ਼ਤੇਦਾਰ ਕਾਫੀ ਆਏ ਹੋਏ ਨੇ ਤੇ ਵੀਰੇ ਹੋਣੀ ਆਏ ਸੀਗੇ ਤੇ ਉਹਨਾਂ ਨੇ
ਹਾਂ।
ਪਰ ਅਸੀਂ ਰਿਸ਼ਤੇਦਾਰਾਂ ਨੂੰ ਕਿਹਾ ਬਿਠਾਇਆ ਹੋਇਆ, ਅਸੀਂ ਕਿਹਾ ਤੁਹਾਨੂੰ ਬਾਅਦ ਚ ਮਿਲਦੇ ਹਾਂ।
ਜਾਣਾ ਸੀਗਾ, ਲੇਟ ਹੋ ਜਾਣਾ ਕਿਉਂਕਿ ਲੰਬਾ ਰਾਸਤਾ ਵੀ ਸਫ਼ਰ ਲੰਬਾ ਵਾ।
ਅੱਜ ਅਸੀਂ ਉਹਨਾਂ ਨੂੰ ਰਾਤ ਰੱਖ ਲਿਆ ਵੀ ਇਹਨਾਂ ਨੇ ਕਦੋਂ ਆਉਣਾ।
ਪ੍ਰਾਇੋਰਟੀ ਤੇ ਰੱਖਿਆ।
ਹਾਂਜੀ, ਅਸੀਂ ਕਿਹਾ ਪਹਿਲਾਂ ਤੁਹਾਡੇ ਨਾਲ ਮਿਲਦੇ ਹਾਂ, ਤੁਸੀਂ ਮਸਾਂ ਆਏ ਹੋਗੇ, ਉਹਨਾਂ ਨੂੰ ਫੇਰ
ਹਾਂ
ਅੱਛਾ, ਬਾਕੀ ਗੱਲਾਂ ਠੀਕ ਨੇ।
ਮਿਲਾਂਗੇ।
ਹੁਣ ਪੁੱਤ ਮੀਂਹ ਹਟਿਆ ਹੋਇਆ, ਆਪਾਂ ਚੱਲੀਏ।
ਹਾਂ,
ਚੱਲੀਏ।
ਸਹੀ ਗੱਲ ਆ।
ਹੈ।
ਆਵੇਂ ਦਾਦੂ ਵਾਂਗੂ ਵੀ ਹੁਣ ਤੁਸੀਂ ਨਿਕਲੋ,
ਅੱਛਾ, ਸਾਡੀ ਸਾਡੀ ਦਾਦੀ ਜੀ ਸੀਗੀ,
ਨਿਕਲੋ ਲੋਏ ਲੋਏ।
ਠੀਕ ਠੀਕ।
ਜੇ ਸਾਡੀ ਭੂਆ ਜੀ ਆਈ, ਉਹਨੇ ਕਹਿਣਾ ਬਚਨੋ, ਦੂਜੀ ਭੂਆ ਦਿਆਲੋ,
ਹਾਂਜੀ
ਹਾਂਜੀ।
ਆ ਪੁਰਾਣੇ ਕੰਪਲੀਟ ਕਰੇ ਪੂਰੀ।
ਵੀ ਤੂੰ ਰਹਿਣਾ ਕਿ ਜਾਣਾ? ਉਹ ਕਹਿੰਦੀ ਵੀ ਮਾਂ ਮੈਂ ਤਾਂ ਜਾਣਾ।
ਹਾਂਜੀ।
ਚਲੋ ਫਿਰ ਟਾਈਮ ਨਾਲ ਲੋਏ ਲੋਏ।
ਉਹ ਕਹਿੰਦੀ ਵੀ ਤੇ ਬੱਸ ਆਉਂਦੀ ਆ, ਚਾਰ ਵਜੇ ਚੱਲ।
ਵੀ ਚਾਰ ਵਜੇ ਤੋਂ ਬਾਅਦ ਵਾਲੀ ਬੱਸ ਨਹੀਂ ਜਾਣਾ, ਚਾਰ ਵਜੇ ਵਾਲੀ ਬੱਸ ਹੋਣੀ ਆ, ਪੌਣੇ ਚਾਰ ਰੋਡ ਤੇ ਚਲੀ ਜਾ।
ਹੂੰ ਤੇ ਟਾਈਮ ਨਾਲ ਤਿਆਰ।
ਹਾਂ, ਉਹ ਕਹਿੰਦੀ ਖਬਰਾਂ ਤੈਨੂੰ ਖੰਨ ਲੁਧਿਆਣੇ ਨਾ ਗਿੱਲਾਂ ਨੂੰ ਲੜਤੋਂ ਨੂੰ ਮਿਲੇ ਮੈਸ, ਤੂੰ ਫਿਰ ਬੈਠਦੀ ਰਹਿ। ਉਹ ਗੱਲ ਆ, ਆਪਾਂ ਨੂੰ ਗੁੱਸਾ ਲੱਗਦਾ।
ਆਪਾਂ ਨੂੰ ਗੁੱਸਾ ਲੱਗਦਾ, ਵੈਸੇ ਸਿਆਣੇ ਠੀਕ ਕਹਿੰਦੇ ਸੀ ਹਨਾ।
ਦੇਖੋ ਹੁਣ ਮੀਂਹ ਹਟਿਆ ਹੋਇਆ, ਤੁਹਾਨੂੰ ਵੀ ਅਸੀਂ ਮੌਕਾ ਦਈਏ ਜਾਣ ਦਾ।
ਨਾ ਨਾ, ਹੁਣ ਪੁਰਾਣੇ ਸਮੇਂ 'ਚ ਕਹਿੰਦੇ ਰਹੇ, ਪਹਿਲਾਂ ਕਹਿੰਦੇ ਰਹੇ।
ਹਾਂ ਹਾਂ ਹਾਂ।
ਅਸੀਂ ਵੀ ਆਵਾਂਗੇ ਫਿਰ ਤੁਹਾਡੇ ਕੋਲ ਹੁਣ।
ਓਕੇ ਓਕੇ, ਜ਼ਰੂਰ ਆਏ। ਹੁਣ ਇਹਨਾਂ ਨੂੰ ਅਸੀਂ ਇਨਵੀਟੇਸ਼ਨ ਦੇ ਕੇ ਚੱਲੇ ਆ ਵੀ ਮਾਝੇ ਦੀ ਧਰਤੀ ਤੇ ਪਧਾਰਨਗੇ।
ਆਇਓ ਆਇਓ, ਜ਼ਰੂਰ ਆਇਓ।
ਹੁਣ ਅਸੀਂ ਇਹਨਾਂ ਨੂੰ ਕਹੀ ਜਾਣਾ ਕਿੱਦਣ ਆਉਣਾ ਯਾਰ ਤੁਸੀਂ, ਤੁਸੀਂ
ਨਹੀਂ ਨਹੀਂ, ਅਸੀਂ ਤਾਂ ਗੱਲ
ਨਹੀਂ, ਅਸੀਂ ਟਾਈਮ ਦੇ ਪੱਕੇ ਆ
ਲਾਰੇ ਬਾਅਦ।
ਹਾਂ
ਅਸੀਂ।
ਸਾਡਾ ਫੌਜੀ ਸਾਹਿਬ
ਕਰਲੋ, ਅਸੀਂ ਤਾਂ ਗੁਰਦਾਸਪੁਰ ਪੋਸਟਿੰਗ ਰਹੇ ਹੈ,
ਹਾਂਜੀ,
ਦੋ ਮਿੰਟ ਨਹੀਂ ਲੇਟ ਹੋ ਸਕਦੇ ਤੁਸੀਂ।
ਤਰਾਸੀ ਚ ਆਏ, ਚੁਰਾਸੀ ਚ ਦੇਖਿਆ ਘੱਲੂਘਾਰਾ, ਫਿਰ ਸਾਨੂੰ ਚੱਕ ਕੇ ਗੰਟੋਕ ਮਾਰੇ ਆ।
ਮੈਂ ਕਿਤੇ ਇੱਕ ਦੋ ਟ੍ਰੇਲਰ ਦੇਖੇ ਨੇ, ਮੈਂ ਕਿਹਾ ਪੰਜ ਮਿੰਟ ਪਹਿਲਾਂ ਹੀ ਤਿਆਰ ਹੋ ਕੇ ਬਾਹਰ ਆ ਜਾਂਦੇ, ਡੈਡੀ ਮੈਂ ਤਿਆਰ ਆ।
ਹੁਣ ਅੰਮ੍ਰਿਤਸਰ ਵੀ ਕਈ ਕਰੀ ਗਏ ਆ। ਉਹ ਤਾਂ ਸਾਡੀ ਸਾਰਾ ਹੀ ਕੁਛ ਹੁੰਦਾ।
ਮੈਂ ਨਹੀਂ, ਮੈਨੂੰ ਟਾਈਮ ਦਾ ਤਾਂ ਪਹਿਲਾਂ ਤੋਂ ਹੀ ਆ।
ਮਿੰਟ ਪਹਿਲੇ ਤਿਆਰ ਹੋ ਕੇ ਬਾਹਰ ਆ ਜਾਂਦੀ ਆ, ਡੈਡੀ ਜੀ ਮੈਂ ਤਿਆਰ ਆ, ਵੀ ਮੇਰੇ ਤੇ ਨਾ ਝਟਕਾ ਮੈਂ ਹੋਰ ਜਿਹਦੇ ਤੇ ਮਰਜ਼ੀ ਪੈ ਜਾਣ।
ਅੱਛਾ, ਜੇ ਤਾਂ ਡਿਸਪਲਨ ਵਾਲਾ ਬੰਦਾ ਫਿਰ ਤੁਹਾਨੂੰ ਸਾਰੀ ਆਂਢੀ ਗੁਆਂਢੀ ਘਰ ਦੇ ਵੀ ਮਾੜਾ ਕਹੀ ਜਾਂਦੇ ਨੇ, ਜੇ ਲੂਜ ਆ ਫਿਰ ਉਹਨੂੰ ਫਿਰ ਵੀ ਕਹੀ ਜਾਂਦੇ ਨੇ ਯਾਰ ਇਹ ਤਾਂ ਢਿੱਲਾ ਹੀ ਫੈਮਿਲੀ ਆ।
ਉਹ ਡੈਡੀ ਕਰਕੇ ਮੇਰੀ ਕੈਨੇਡਾ ਲੜਾਈ ਹੁੰਦੀ ਸਾਰਿਆਂ ਨਾਲ, ਲੇਟ ਕਰ ਦਿੰਦੇ ਨੇ ਹਮੇਸ਼ਾ ਹੀ।
ਇਹ ਪੈ
ਮੈਨੂੰ ਹੁੰਦਾ ਕਿ ਤੁਰੋ ਹੁਣ, ਟਾਈਮ ਲੇਟ ਕਰੀ ਜਾਂਦੇ ਤੁਹਾਡਾ ਵੀ।
ਇਹ ਹੁਣ ਤੁਸੀਂ ਇਸ਼ਾਰਾ ਸਮਝੋ ਇਹਦਾ ਮਤਲਬ।
ਨਹੀਂ, ਤੁਹਾਡਾ ਵੀ ਉਹੀ ਕੰਮ ਆ।
ਦੇਖ ਲੈ ਫੇਰ ਜੀ ਬਹੁਤ ਨੂੰ ਘੁੰਮੀ
ਨਹੀਂ, ਮੈਂ ਨਾ ਲੇਟ ਆਈ ਆ ਤੇ ਮੈਂ ਕਿਹਾ ਲੇਟ ਹੀ ਜਾਣਾ ਪੈਣਾ ਵਾ, ਜੇ ਟਾਈਮ ਨਾ ਆਉਂਦੇ ਫਿਰ ਤੁਸੀਂ ਜਦੋਂ ਮਰਜ਼ੀ ਜਾਂਦੇ।
ਆਏ ਬਹੁਤ ਲੇਟ ਹੋ।
ਹਾਂ ਚਲੋ ਕੋਈ ਨੀ, ਟਾਈਮ ਲੱਗ ਗਿਆ, ਫੇਰ ਮਿਲਦੇ ਹਾਂ।
ਚਲੋ ਜੀ ਆਇਆਂ ਨੂੰ, ਤੁਹਾਡਾ ਫਤਿਹ
ਬੁਲਾਓ ਫਤਿਹ।
ਹਾਂਜੀ,
ਬੁਲਾ।
ਤੇ ਹੁਣ ਇਹ ਅਗਲਾ ਵਲੌਗ ਅੰਮ੍ਰਿਤਸਰ ਦੀ ਧਰਤੀ ਤੇ ਬਣੂਗਾ।
ਹਾਂ ਉੱਥੇ ਆਵਾਂਗੇ ਫੇਰ ਮਿਲ।
ਇਹ ਨਹੀਂ ਸਾਡੇ ਸਾਰਿਆਂ ਦਾ ਉਦਾਂ ਦਾ ਵਲੌਗ ਮੇਰੇ ਹਿਸਾਬ ਸਵੇਰੇ ਬਣੂਗਾ ਇੱਕ।
ਹਾਂ, ਜਦੋਂ ਇਕੱਠੇ ਹੋਵਾਂਗੇ ਸਾਰੇ।
ਹਾਂ ਹਾਂਜੀ,
ਹਾਂ, ਹੋਰ ਆ ਤੁਹਾਡੇ ਮਾਤਾ ਪਿਤਾ, ਭੈਣ ਭਾਈਆਂ, ਪਿੰਡ ਦੇ ਮੁਖੀਆਂ ਨਾਲ ਵੀ ਸਾਰਿਆਂ ਨਾਲ ਗੱਲ ਕਰਕੇ ਆਵਾਂਗੇ।
ਚਲੋ ਠੀਕ ਹੈ ਜੀ।
ਹੁਣ ਸਾਨੂੰ ਆਦਤ ਆ ਨਾਂ ਲੈਣ ਦੀ ਤੇ ਹੱਥ ਮਿਲਾਉਣ ਦੀ, ਫੌਜ 'ਚ ਐਵੇਂ ਹੁੰਦਾ।
ਚੰਗਾ।
ਉਹਦੇ ਮਣੀ ਦੇ ਜਿੰਨੇ ਵੀ ਦੋਸਤ ਆਉਂਦੇ ਨੇ ਪੈਰੀ ਹੱਥ ਲਾਉਂਦੇ ਨੇ, ਉਹ ਮੈਂ ਕਿਹਾ ਨਹੀਂ ਹੱਥ ਮਿਲਾਇਆ।
ਮਨਪ੍ਰੀਤ ਆ ਗਈ।
ਬਾਕੀ ਗੱਲਾਂ ਨਹੀਂ, ਗੱਲਾਂ ਚ ਜਗਰਾਜ ਦੀਆਂ ਗੱਲਾਂ ਟਾਈਮ ਦਾ ਪਤਾ ਹੀ ਨਹੀਂ ਲੱਗਿਆ।
ਹਾਂ,
ਬਹੁਤ ਗੱਲਾਂ ਸੁਣਾਈਆਂ।
ਜਦੋਂ ਸਾਡੇ ਰਿਸ਼ਤੇਦਾਰ ਜਾਂਦੇ ਆ ਉਦੋਂ ਸਾਡਾ ਰਾਜਦੀਪ ਨੇ ਥੱਲੇ ਆਉਂਦਾ ਆ।
ਹੁਣ ਇਹਨੇ ਫਟਾਫਟ ਉੱਤੇ ਚੜ ਜਾਣਾ ਕਿਉਂਕਿ ਅੰਦਰ ਰਿਸ਼ਤੇਦਾਰ ਨੇ।
ਉਹ ਵੀਰੇ ਹੁਣੀ ਕਹਿੰਦੇ ਰਾਜਦੀਪ ਨੂੰ ਮਿਲਣਾ, ਫਿਰ ਇਹਨੂੰ ਅਸੀਂ ਬੁਲਾਇਆ ਸਪੈਸ਼ਲ।
ਸੈਲੀਬ੍ਰਿਟੀ ਹੈ, ਖਾਸ ਹੀ ਮਿਲਣਾ ਆਉਂਦਾ।
ਸੈਲੀਬ੍ਰਿਟੀ।
ਬੜ ਗੱਲ ਸੁਣ, ਇਹ ਬੜੇ ਵੀਆਈਪੀ ਬੰਦੇ ਟਾਈਮ ਦੇ ਕੇ ਮਿਲਦੇ ਨੇ ਪੁੱਤ, ਇਹ ਥੋੜ੍ਹੇ ਮਿਲਦੇ ਨੇ।
ਹਾਂਜੀ, ਨਹੀਂ ਜੀ, ਇੱਕ ਅੱਧਾ ਮਿੰਟ ਹੀ ਮਿਲਦਾ ਹੁੰਦਾ ਆ, ਤਾਂ ਮਿਲ ਗਿਆ।
ਹਾਂ ਮਿਲਣਾ ਕਿ ਟਾਈਮ ਨਹੀਂ ਹੈਗਾ ਇੰਨਾ ਸਾਡੇ ਕੋਲ ਕਿਸੇ ਨੂੰ।
ਤੇ ਦੂਜੀ ਗੱਲ ਵੀ ਤੁਸੀਂ ਭਾਗਾਂ ਵਾਲੇ ਹੋ, ਤੁਹਾਨੂੰ ਰਾਜਦੀਪ ਮਿਲਿਆ।
ਦੇਖੋ ਦੇਖੋ, ਦੋ ਕਬੂਤਰ ਉੱਪਰ ਹੀ ਬੈਠੇ ਨੇ ਚੀਜ਼, ਇੱਕ ਇੱਧਰਲੇ ਪਾਸੇ ਬੈਠਾ, ਇੱਕ ਆ ਬੈਠਾ ਪੁੱਤ, ਉਹ ਦੇਖ, ਉਹ ਉੜ ਗਿਆ, ਉੜ ਕੇ ਪਿੱਛੇ ਨੂੰ ਚਲੇ ਗਿਆ।
ਚੀਨਾ ਇੱਕ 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 ਤਾਂ ਆ ਬੈਠਾ ਇੱਧਰ ਹਨਾ।
ਕਾਂ ਆ ਗਈ ਕਿ ਨਾ, ਦੋਏ ਉੜ ਗਏ ਕਾਂ ਨੂੰ ਕਰਕੇ।
ਹੂੰ।
ਸਾਡਾ ਰਾਜਦੀਪ ਆ ਗਿਆ ਨਾ, ਕਬੂਤਰ ਉੱਡ ਗਏ ਹੁਣ। ਅੱਜ ਦੂਜਾ ਤੀਜਾ ਦਿਨ ਆ ਗਿਆ ਤੇ ਜਿਹੜੇ ਉਹ ਆਪਾਂ ਨੂੰ ਗਿਫਟ ਦੇ ਕੇ ਗਏ ਸੀਗੇ, ਮੈਂ ਸੋਚਿਆ ਆਪਾਂ ਉਹ ਦਿਖਾ ਦਿੰਨੇ ਹੈਗੇ, ਉਹਨਾਂ ਨੂੰ ਖੁਸ਼ੀ ਮਿਲੂਗੀ, ਕਿਉਂਕਿ ਜਗਰਾਜ ਸਿੰਘ ਨੇ ਕਿਹਾ ਸੀ ਕਿ ਮੇਰਾ ਸਮਾਨ ਸਾਂਭ ਕੇ ਰੱਖਿਓ। ਮੈਂ ਕਿਹਾ ਉਹਨੂੰ ਦਿਖਾ ਦਾਂਗੇ ਵੀ ਹਾਂ ਅਸੀਂ ਤੇਰੇ ਗਿਫਟ ਪਿਆਰ ਨਾਲ ਰੱਖੇ ਹੈਗੇ। ਇੱਕ ਤਾਂ ਆਹ ਵਾਲੀ ਫੋਟੋ ਦਿੱਤੀ ਸੀ ਬਾਬਾ ਜੀ ਦੀ, ਇੱਕ ਉੱਪਰ ਲਾ ਦਿੱਤੀ ਹੈਗੀ, ਉਹ ਅਸੀਂ ਆਲਰੇਡੀ ਲਾ ਚੁੱਕੇ ਹੈਗੇ, ਉਹ ਮੰਮੀ ਨੇ ਉੱਥੇ ਲਾਤੀ। ਸੰਤ ਜਰਨੈਲ ਸਿੰਘ ਜੀ ਦੀ ਫੋਟੋ ਆ। ਤੇ ਇਸ ਤੋਂ ਇਲਾਵਾ ਆ ਕੰਘੇ ਆ ਤੇ ਬਾਜ ਆ, ਪੂਰੀ ਦੁਕਾਨ ਆ। ਪਹਿਲਾਂ ਥੋੜੇ ਦੇ ਕੇ ਗਏ ਸੀਗੇ, ਉਹਦੇ ਵਿੱਚੋਂ ਵੰਡੇ ਗਏ, ਤਾਂ ਕਰਕੇ ਹੋਰ ਭੇਜਣੇ ਪਏ ਆ, ਕੋਰੀਅਰ ਕੀਤੇ ਨੇ। ਪਰ ਇਹਨੂੰ ਮੰਗਣ ਲਈ ਕੋਈ ਫੋਨ ਨਾ ਕਰਿਓ, ਇਹ ਕਿਸੇ ਨੂੰ ਨਹੀਂ ਦੇਣੇ ਹੈਗੇ, ਕਿਉਂਕਿ ਇਹ ਸਾਰੇ ਮੇਰੇ ਲਈ ਨਹੀਂ ਹੈਗੇ। ਉਹਨੇ ਆਪਨੇ ਜਾਣਾ ਸੀਗਾ ਬਾਹਰ ਨੂੰ ਤੇ ਉਹਨੇ ਮੈਨੂੰ ਭੇਜਤੇ ਸੀਗੇ, ਜਿਹਨੂੰ ਜਿਹਨੂੰ ਵੀ ਦੇਣੇ ਹੈਗੇ ਉਹਨਾਂ ਦੀ ਲਿਸਟ ਦੇਤੀ ਸੀਗੀ ਕਿ ਇਸ ਇਸ ਬੰਦੇ ਤੱਕ ਪਹੁੰਚਦੇ ਕਰ ਦਿਓ, ਕਿ ਸਾਰੇ ਤੈਨੂੰ ਹੀ ਭੇਜ ਦੇਣਾ ਆ। ਤੇ ਚਾਰ ਕੰਘੇ ਆਪਾਂ ਜਗਦੀਪ ਵੀਰੇ ਨੂੰ ਦੇ ਆਏ ਸੀਗੇ, ਉਹਨਾਂ ਨੇ ਕਿਹਾ ਸੀਗਾ ਕਿ ਥਲੀ ਵੀਰੇ ਤੱਕ ਪਹੁੰਚਦੇ ਕਰ ਦਿਓ, ਉਹ ਵੀ ਵੀਰੇ ਦੇ ਬਹੁਤ ਫੈਨ ਸੀਗੇ, ਆਪਾਂ ਉਹ ਵੀਰੇ ਨੂੰ ਦੇ ਆਏ ਸੀਗੇ। ਤੇ ਬਾਕੀ ਆਪਾਂ ਹਜੇ ਰੱਖੇ ਆ, ਕਿਉਂਕਿ ਇਹ ਜਿਹੜੇ ਬਾਕੀ ਬਾਕੀ ਕੰਗੇ ਨੇ ਇਹ ਸਾਰੇ ਉੱਧਰ ਮੋਗੇ ਵਾਲੀ ਸਾਈਡ ਵਾਲੇ ਨੇ, ਉੱਧਰ ਨੂੰ ਦੇਣੇ ਹੈਗੇ। ਉੱਧਰ ਦਾ ਹਲੇ ਤੱਕ ਨਾ ਸਾਡਾ ਕੋਈ ਪਲਾਨ ਬਣਿਆ ਹੈ, ਨਾ ਹੀ ਹਜੇ ਉੱਧਰੋਂ ਕੋਈ ਆਇਆ। ਜੇ ਤਾਂ ਕੋਈ ਆਇਆ ਉੱਧਰੋਂ ਤਾਂ ਲੈ ਜੂ, ਨਹੀਂ ਅਸੀਂ ਗਏ ਆਪਾਂ ਦੇ ਆਵਾਂਗੇ। ਤੇ ਵਧੀਆ ਟਾਈਮ ਸੀਗਾ ਜਦੋਂ ਦੇ ਉਹ ਗਏ ਨੇ, ਅਸੀਂ ਉਹਨਾਂ ਦੀਆਂ ਗੱਲਾਂ ਕਰੀ ਜਾ ਰਹੇ ਹੈਗੇ ਤੇ ਮੈਂ ਹੱਸਦੀ ਸੀਗੀ। ਮੈਂ ਕਿਹਾ ਪਹਿਲੇ ਬੰਦੇ ਸੀਗੇ ਜਿਨ੍ਹਾਂ ਨੇ ਡੈਡੀ ਨੂੰ ਵੀ ਨਹੀਂ ਬੋਲਣ ਦਿੱਤਾ ਹੈਗਾ, ਕਿਉਂਕਿ ਉਹਨਾਂ ਕੋਲ ਇੰਨੀਆਂ ਗੱਲਾਂ ਸੀਗੀਆਂ, ਇੰਨੀ ਇਨਫੋਰਮੇਸ਼ਨ ਸੀਗੀ। ਡੈਡੀ ਨੂੰ ਵੀ ਬਹੁਤ ਖੁਸ਼ੀ ਹੋਈ ਮਿਲ ਕੇ, ਡੈਡੀ ਨੇ ਇੰਨੀ ਧਿਆਨ ਨਾਲ ਗੱਲਾਂ ਸੁਣੀਆਂ। ਡੈਡੀ ਕਹਿੰਦੇ ਬਹੁਤ ਗੱਲਾਂ ਮੈਨੂੰ ਵੀ ਸਿੱਖਣ ਨੂੰ ਮਿਲੀਆਂ, ਵੀ ਭਾਵੇਂ ਮੈਥੋਂ ਛੋਟੇ ਹੀ ਸੀਗੇ ਪਰ ਉਹਨਾਂ ਕੋਲ ਬਹੁਤ ਨਾਲੇਜ ਸੀਗੀ ਕਿ ਮੈਂ ਬਹੁਤ ਗੱਲਾਂ ਉਹਨਾਂ ਤੋਂ ਸਿੱਖੀਆਂ ਨੇ। ਤੇ ਡੈਡੀ ਕਹਿੰਦੇ ਦੁਬਾਰਾ ਫੇਰ ਬੁਲਾਇਓ ਇੱਕ ਦਿਨ ਵੀ ਹੋਰ ਗੱਲਾਂ ਸੁਣਾਂਗੇ, ਕਿਉਂਕਿ ਡੈਡੀ ਨੂੰ ਇਨਫੋਰਮੇਸ਼ਨ ਵਾਲੀਆਂ ਗੱਲਾਂ ਜਾਂ ਰਾਜਨੀਤੀ ਵਾਲੀਆਂ ਗੱਲਾਂ ਡੈਡੀ ਨੂੰ ਵੀ ਸੁਣਨ ਦੇ ਵਿੱਚ ਬਹੁਤ ਇੰਟਰਸਟ ਆ ਤੇ ਉਹਨਾਂ ਕੋਲ ਉੱਦਾਂ ਦੀ ਕਾਫੀ ਜਾਣਕਾਰੀ ਸੀਗੀ। ਡੈਡੀ ਵੀ ਬਹੁਤ ਖੁਸ਼ ਹੋਏ। ਗੱਲ ਇਹ ਹੁੰਦੀ ਹੈ, ਕੁਛ ਗੱਲਾਂ ਉਹ ਹੁੰਦੀਆਂ ਨੇ ਜਿਹੜੀ ਡੈਡੀ ਸਾਨੂੰ ਦੱਸਦੇ ਹੁੰਦੇ ਆ ਕਿ ਆਹ ਐਵੇਂ ਨਹੀਂ ਐਵੇਂ, ਅਸੀਂ ਉਦੋਂ ਸਾਨੂੰ ਹੁੰਦਾ ਕਿ ਨਹੀਂ, ਕਿ ਮਤਲਬ ਅਸੀਂ ਗੱਲ ਨੂੰ ਸਮਝਦੇ ਨਹੀਂ ਹੈਗੇ, ਪਰ ਜਦੋਂ ਬਾਅਦ ਵਿੱਚ ਉਹਨਾਂ ਦੀ ਗੱਲ ਸੱਚੀ ਹੁੰਦੀ ਹੈ, ਸਾਹਮਣੇ ਆਉਂਦੀ ਹੈਗੀ, ਫਿਰ ਡੈਡੀ ਨੂੰ ਨਾਲੇ ਮੌਕਾ ਮਿਲ ਜਾਂਦਾ ਕਿ ਹਾਂ ਹੁਣ ਮੰਨਦੇ ਹੋ ਵੀ ਮੈਂ ਕਿਹਾ ਸੀ ਨਾ ਵੀ ਮੇਰੀ ਗੱਲ ਪੁੱਤ ਮੰਨੀ ਨਹੀਂ। ਹਮੇਸ਼ਾ ਇੱਕ ਗੱਲ ਹੁੰਦੀ ਹੈ ਕਿ ਆਪਾਂ ਨੂੰ ਮਾਂ ਪਿਓ ਦੀਆਂ ਗੱਲਾਂ ਬਾਅਦ ਚ ਸਮਝ ਆਉਂਦੀਆਂ ਹੁੰਦੀਆਂ ਨੇ। ਜਦੋਂ ਪਹਿਲਾਂ ਕਹਿੰਦੇ ਹੁੰਦੇ ਆਪਾਂ ਨੂੰ ਲੱਗਦਾ ਹੁੰਦਾ ਕਿ ਇਹਨਾਂ ਨੂੰ ਕੀ ਪਤਾ ਹੈ ਕਿ ਆਪਾਂ ਨੂੰ ਜ਼ਿਆਦਾ ਪਤਾ, ਪਰ ਬਾਅਦ ਚ ਚੀਜ਼ਾਂ ਸਮਝ ਆਉਂਦੀਆਂ ਹੁੰਦੀਆਂ ਨੇ। ਉਦਾਂ ਹੀ ਸਾਡੇ ਨਾਲ ਜ਼ਿਆਦਾਤਰ ਹੁੰਦਾ ਹੁੰਦਾ।
ਮੈਂ ਕਿਹਾ ਜਿਹੜੇ ਆਪਣੇ ਲੜਕੇ ਆਏ ਸੀਗੇ ਅੰਮ੍ਰਿਤਸਰ ਵਾਲੇ, ਉਹਨਾਂ ਦੀ ਉਮਰਾਂ ਬਹੁਤ ਛੋਟੀਆਂ ਸੀਗੀਆਂ ਔਰ ਗਿਆਨ ਬਹੁਤ ਜ਼ਿਆਦਾ ਸੀਗਾ।
ਹਾਂਜੀ। ਹਾਂਜੀ ਜੀ।
ਫਿਰ ਉਹਨਾਂ ਨੇ ਮੈਨੂੰ ਇੱਕ ਗੱਲ ਸੁਣਾਈ, ਤੂੰ ਤੇ ਮੰਮੀ ਤਾਂ ਚਲੀ ਗਏ ਸੀਗੇ। ਉਹ ਕਹਿੰਦੇ ਵੀ ਸਾਡੇ ਇੱਕ ਨਾ ਇੱਕ ਮਾਤਾ ਬੀਬੀ ਸੀਗੀ, ਉਹ ਬਹੁਤ ਬਿਮਾਰ ਹੋ ਗਈ, ਉਹਦੇ ਸਾਹ ਉਮਰ ਬਹੁਤ ਜ਼ਿਆਦਾ ਹੋ ਗਈ, ਪ੍ਰਾਣ ਨਹੀਂ ਨਿਕਲਦੇ ਸੀਗੇ। ਉਹ ਗੁਰਦੁਆਰੇ ਦੇ ਗ੍ਰੰਥੀ ਸਾਹਿਬ ਨੂੰ ਲੈ ਕੇ ਆਏ ਬਾਬਾ ਜੀ ਨੂੰ ਵੀ ਬਾਬਾ ਜੀ ਸਾਡੀ ਬੀਬੀ ਨੂੰ ਪਾਠ ਸੁਣਾਓ, ਜਾਂ ਤਾਂ ਇਹ ਠੀਕ ਹੋ ਜੂਗੀ, ਨਹੀਂ ਧਾਰ ਇਹਦਾ ਹੋ ਜੂ। ਉਹ ਕਹਿੰਦਾ ਪਾਠ ਤਾਂ ਜਵਾਨੀ ਵੇਲੇ ਨਹੀਂ ਯਾਦ ਕਰਿਆ ਇਹਨੇ, ਹੁਣ ਕੀ ਨਾਉ ਜਪਣਾ। ਵੀ ਤੁਸੀਂ ਐਂ ਕਰੋ, ਫਲਾਣੇ ਸਿੰਘ ਨੂੰ ਲੈ ਕੇ ਆਓ, ਔਰਤ ਨੂੰ, ਉਹਦਾ ਨਾਂ ਰਾਮ ਕੌਰ ਸੀਗਾ। ਉਹ ਜਦ ਲੈ ਕੇ ਆ ਗਏ ਕੋਲ, ਉਹ ਕਹਿੰਦੀ ਇਹ ਨੱਥਾ ਸਿੰਘ ਦੀ ਨਕੋਤਰੀ ਆ, ਗਾਲਾਂ ਕੱਢਣ ਲੱਗ ਗਈ। ਉਹਨੇ ਫੇਰ ਵੀ ਨਹੀਂ ਕਿਹਾ ਵੀ ਮੇਰੀ ਰਾਮ ਧੀਏ ਆ ਜਾ ਬਹਿ ਜਾ। ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਰੱਬ ਦਾ ਨਾਂ ਸਮੇਂ ਸਿਰ ਲੈਣਾ ਚਾਹੀਦਾ। ਉਹਨੂੰ ਬਹੁਤ ਪੁੱਠੇ ਸ਼ਬਦ ਬੋਲੇ। ਬਾਬਾ ਜੀ ਕਹਿੰਦਾ ਕੁੱਤੇ ਦੀ ਪੂੰਛ ਸਿੱਧੀ ਹੋ ਜੂ, ਵੀਹ ਸਾਲ ਬਾਅਦ ਤੁਹਾਡੀ ਬੇਬੇ ਸਿੱਧੀ ਨਹੀਂ ਹੋਣੀ। ਉਹ ਇੰਨੇ ਮੀਂਹ ਪੈਂਦੇ ਚ ਆਏ ਬਹੁਤ ਜ਼ਿਆਦਾ। ਜਦ ਉਹ ਆਏ ਸਾਡਾ ਟਾਈਮ ਪਾਸ ਦਾ ਨਹੀਂ ਪਤਾ ਲੱਗਿਆ, ਇੰਨੀਆਂ ਗੱਲਾਂ ਸੁਣਾਈਆਂ। ਜਦ ਕਿ ਕੋਈ ਆ ਜਾਵੇ ਮਹਿਮਾਨ, ਮੈਂ ਬੋਲਣ ਨਹੀਂ ਦਿੰਦਾ। ਮੈਂ ਆ ਗਿਆ ਕਿਤੇ ਮੈਨੂੰ ਬਹੁਤ ਜ਼ਿਆਦਾ ਗੱਲ ਆਉਂਦੀ ਹੈ, ਮੇਰੇ ਨਾਲੋਂ ਉਹ ਚਾਰ ਗੁਣਾ ਜ਼ਿਆਦਾ ਸੀ ਧਾਰਮਿਕ ਗੱਲਾਂ, ਰਾਜਨੀਤੀ ਦੀਆਂ ਗੱਲਾਂ। ਮੈਨੂੰ ਉਹ ਸਮੇਂ ਮੈਂ ਉਹਨਾਂ ਨੂੰ ਕਹੀ ਤੁਸੀਂ ਆਇਓ, ਉਹ ਕਹਿੰਦੇ ਅੰਕਲ ਨਹੀਂ, ਜਦ ਵੀ ਆਏ ਤੁਸੀਂ ਜ਼ਰੂਰ ਆਇਓ।
ਬਾਅਦ ਵਿੱਚ ਵੀ ਡੈਡੀ ਮੈਸੇਜ ਕੀਤਾ ਜਾ ਕੇ, ਕਹਿੰਦੇ ਆਇਓ ਜ਼ਰੂਰ ਇੱਥੇ, ਤੁਹਾਨੂੰ ਸਥਾਨਾਂ ਦੇ ਦਰਸ਼ਨ ਕਰਾਵਾਂਗੇ ਨਾ,
ਉਧਰ ਹੁਣ ਤੁਸੀਂ ਜਾਇਓ, ਮੇਰੇ ਤਾਂ ਗੋਡਾ ਦੁਖਦਾ।
ਪਰ ਕਹਿੰਦੇ ਅੰਕਲ ਨੂੰ ਜ਼ਰੂਰ ਲੈ ਕੇ ਆਇਓ।
ਜਦ ਕਿ ਨਾ ਮੈਂ ਗੁਰਦਾਸਪੁਰ ਤੋਂ ਪੋਸਟ ਛੁੱਟੀ ਆਇਆ ਪਹਿਲੀ ਵੀਹ ਦਿਨ ਦੀ, ਮੈਂ ਦਾੜ੍ਹੀ ਜ਼ਿਆਦਾ ਕੱਟ ਲਈ।
ਹਾਂਜੀ। ਅੱਛਾ ਜੀ।
ਰੋਂਪਰ ਦਾ ਸੂਬੇਦਾਰ ਸੀਗਾ ਛੰਮੀ ਛੰਮੀ ਕਹਿੰਦੇ ਦਰਸ਼ਨ ਸਿੰਘ, ਮੈਂ ਹੌਲਦਾਰ ਸੀਗਾ। ਮੈਂ ਵੀਰ ਜੀ ਮੈਂ ਛੁੱਟੀ ਜਾਣਾ। ਮੈਨੂੰ ਕਹਿੰਦਾ ਥੋੜ੍ਹੀ ਜਿਹੀ ਦਾੜ੍ਹੀ ਹੋਰ ਕਟਾਇਆ। ਮੈਂ ਕਿਹਾ ਜੀ ਹੁਣ ਤਾਂ ਮੈਂ ਕਟਾ ਲਈ। ਕਹਿੰਦਾ ਸਾਲਿਆ ਤੈਨੂੰ ਮੈਂ ਤਾਂ ਹੀ ਕਿਹਾ ਪੂਰ ਤੇਰਾਂ ਫੀਲਡ ਪਿਓਰ ਰੈਜੀਮੈਂਟ ਸਰਦਾਰਾਂ ਦੀ, ਤੂੰ ਜਮਾਂ ਹੀ ਦਾੜ੍ਹੀ ਪਾਈ। ਫਿਰ ਮੈਨੂੰ ਇਹਨੇ ਇੱਥੇ ਧਾਗਾ ਪਾ ਕੇ ਜਾਲੀ ਪਵਾਈ, ਮੈਨੂੰ ਤੇਰੇ ਪਿੱਠੂ ਲੱਗ ਜੂਗਾ। ਮੈਂ ਗੁਰਦਾਸਪੁਰ ਤੋਂ ਬੱਸ ਬੈਠੇ ਅੰਮ੍ਰਿਤਸਰ ਵਾਲੀ, ਉਹਨਾਂ ਨੇ ਬਟਾਲੇ ਆ ਕੇ ਬੋਰਡ ਪਿੰਡਾਂ ਵਾਲਾ ਲਾਤਾ। ਮੈਂ ਉਹਦੇ 'ਚ ਬੈਠਾ ਰਿਹਾ, ਸਾਰੀਆਂ ਸਵਾਰੀਆਂ ਉਤਰ ਗਈਆਂ। ਜਾਂ ਕੰਡਕਟਰ ਟਿਕਟ ਕੱਟਣ ਆਇਆ ਵੀ ਫਲਾਣੀ ਜਗ੍ਹਾ ਦੀ ਲਿਆਓ ਲਿਆਓ ਕਿੱਥੇ ਜਾਣਾ। ਜਦ ਮੇਰੇ ਕੋਲ ਆਇਆ, ਮੈਂ ਕਿਹਾ ਜੀ ਮੈਂ ਤਾਂ ਅੰਮ੍ਰਿਤਸਰ ਜਾਣਾ। ਕਹਿੰਦਾ ਯਾਰ ਤੂੰ ਤਾਂ ਸਾਰਿਆਂ ਤੋਂ ਪਹਿਲਾਂ ਦਾ ਬੈਠਾ, ਇਹ ਤਾਂ ਪਿੰਡਾਂ ਨੂੰ ਜਾਣੀ ਆ, ਅੰਮ੍ਰਿਤਸਰ ਨੂੰ ਉਹ ਜਾਣੀ ਆ। ਜਦ ਕਾਫੀ ਮਾਹੌਲ ਖਰਾਬ ਸੀਗਾ। ਇੱਕ ਪਿੱਛੋਂ ਪਠਾਨਕੋਟ ਤੋਂ ਬੱਸ ਆਈ, ਮੈਂ ਉਹਦੇ ਮਗਰੇ ਲਮਕ ਕੇ ਉੱਪਰ ਚੜ੍ਹ ਗਿਆ, ਤਾਂ ਅੰਮ੍ਰਿਤਸਰ ਆਇਆ। ਅੰਮ੍ਰਿਤਸਰ ਜਵਾਨ ਹੋਣ ਕਰਕੇ ਮੈਂ ਗੇਟ 'ਤੇ ਹੀ ਉਤਰ ਗਿਆ। ਉੱਥੋਂ ਲਾਸਟ ਬੱਸ ਲੁਧਿਆਣੇ ਵਾਲੀ ਫੜੀ, ਤਾਂ ਮੈਂ ਲੁਧਿਆਣੇ ਆਇਆ। ਲੁਧਿਆਣੇ ਸਿਆਲਾਂ ਦਾ ਮਹੀਨਾ ਆ ਕੇ ਬੈਠਾ ਰਿਹਾ। ਪੰਜ ਵਜੇ ਡੱਬਾ ਚੱਲਦਾ ਸੀ, ਹੁਣ ਉਹ ਬੰਦ ਹੋ ਗਿਆ। ਜਾਂ ਡੱਬੇ ਦੇ ਵਿੱਚ ਮੈਂ ਬੈਠਿਆ, ਅਸੀਂ ਚਾਰ ਬੰਦੇ, ਦੋ ਡਰਾਈਵਰ, ਇੱਕ ਗਾਰਡ, ਚੌਥਾ ਮੈਂ। ਸੁੱਤ ਘਰਦਿਆਂ ਦੇ ਸੁੱਤੇ ਪੁੱਤੇ ਮੈਂ ਘਰੇ ਆ ਗਿਆ।
ਤੁਹਾਡੀਆਂ ਸਿਫਤਾਂ ਕਰਦੇ ਸੀ ਡੈਡੀ।
ਇਹ ਭਾਈ ਸਾਡਾ ਮਾਝੇ ਵਾਲਿਆਂ ਨਾਲ ਹੈਗਾ, ਬਟਾਲੇ ਤੋਂ ਬੱਸ ਬਦਲਣ ਦਾ, ਉੱਪਰ ਚੜ੍ਹਨ ਦਾ, ਪਹਿਲੀ ਪੋਸਟਿੰਗ ਦਾ, ਡੈਡੀ ਜੀ ਦਾ ਪੋਲਟਰੀ ਫਾਰਮ ਦਾ। ਜਦ ਮੈਂ ਬ੍ਰੇਕ ਜਾਨੀ ਗਿਆ, ਮੈਂ ਡੈਡੀ ਨੂੰ ਪੁੱਛਿਆ, ਡੈਡੀ ਮੈਨੂੰ ਕਰੇ ਤੂੰ ਸਾਇਆ ਉੱਥੇ ਉੱਤਰ ਜੀ, ਐਂ ਜਾਈ ਐਂ ਜਾਈ। ਮੈਂ ਡੈਡੀ ਤੁਹਾਡਾ ਡਿਪਾਰਟਮੈਂਟ ਹੋਰ ਸੀਗਾ, ਸਾਡਾ ਹੋਰ ਆ।
ਉਹ ਕਹਿੰਦੇ ਅੰਕਲ ਬਹੁਤ ਰੌਣਕੀ ਬੰਦਾ ਆ, ਅੰਕਲ ਜ਼ਰੂਰ ਲੈ ਕੇ ਆਇਓ
ਨਹੀਂ ਮੇਰੇ ਨਾਲ ਪੁੱਤੋ ਬਹੁਤ ਜ਼ਿਆਦਾ ਗਿਆਨ ਉਹਨਾਂ ਨੂੰ, ਉਹਨਾਂ ਮੂਹਰੇ ਮੈਂ ਤਾਂ ਕੁਛ ਵੀ। ਹੁਣ ਤੁਸੀਂ ਜਾਇਓ ਜੇ ਜਾਣਾ, ਮੇਰੇ ਤਾਂ ਗੋਡੇ ਦੁਖਣ ਕਰਕੇ ਬਹੁਤ ਔਖਾ।
ਉਹਨਾਂ ਨੂੰ।
ਅੱਜ ਵੀ ਮੈਨੂੰ ਇੱਕ ਦੋ ਬੰਦੇ ਮਿਲੇ ਵੀ ਗੁਰਦੁਆਰਾ ਸਾਹਿਬ, ਮੈਂ ਕਿਹਾ ਦਵਾਈ, ਕਹਿੰਦੇ ਵੀ ਦਵਾਈ ਅਸੀਂ ਬਹੁਤ ਖਾ ਕੇ ਦੇਖ ਲਿਆ, ਛੱਡਤੀਆਂ, ਇਹਨਾਂ ਦਾ ਕੋਈ ਇਲਾਜ ਨਹੀਂ ਹੈਗਾ। ਜੇ ਕੋਈ ਹੋਇਆ ਸਾਨੂੰ ਵੀਡੀਓ ਦੱਸਿਓ ਬਿਨਾਂ ਆਪਰੇਸ਼ਨ।
ਅੱਛਾ ਜੀ। ਉਹਨਾਂ ਨੇ ਕਹਿਣਾ ਤੇਲ ਤਾਂ ਤੁਸੀਂ ਦੱਸਦੇ ਗੋਡੇ ਦਰਦ ਠੀਕ ਕਰਨੇ ਵਾਲਾ।
ਆਪਾਂ ਪਤਾ ਕੀ ਗੱਲ ਪੁੱਤ, ਖੇਤੀ ਕਰਨ ਕਰਕੇ ਹੁਣ ਤੇਰਾ ਚਾਚਾ ਬਾਹਰ ਆ, ਰੋਜ਼ ਵੱਟਾਂ ਦੇ ਘੁੰਮਣ ਕਰਕੇ ਬਹੁਤ ਫਰਕ ਪੈ ਜਾਂਦਾ। ਵੱਟਾਂ ਟੇਢੀਆਂ ਹੁੰਦੀਆਂ ਨੇ, ਉੱਚੀਆਂ ਨੀਵੀਆਂ ਹੁੰਦੀਆਂ ਨੇ, ਉਹਨਾਂ ਕਰਕੇ ਜ਼ਿਆਦਾ ਫਰਕ ਆ।
ਹਾਂਜੀ, ਆਹ ਦੇਖੋ ਸਾਰੇ ਜਾਣੇ ਗੱਲਾਂ ਸੁਣ ਰਹੇ ਆ ਡੈਡੀ ਦੀਆਂ।
ਵਾਟ
ਰਾਜ ਦਾ ਪੇਪਰ ਅੱਜ ਨੂੰ ਮੁੱਕ ਜਾਣਾ।
ਗੱਲ ਸੁਣ, ਇਹ ਫਿਰ ਮੈਨੂੰ ਮਜ਼ਾਕ ਕਰਨਗੇ ਮੇਰੇ ਗੱਲਾਂ ਸੁਣ ਕੇ।
ਹਾਂਜੀ।
ਮੈਂ ਜਦ ਉਰੇ ਪਰੇ ਚਲਿਆ ਜਾਊਂਗਾ ਫਿਰ ਮੇਰੇ ਤੇ ਬੜੇ ਉਹ ਪਾਉਂਦੇ ਨੇ।
ਰਾਤ ਪਤਾ ਕੀ ਕਹਿੰਦੇ ਸੀਗੇ ਜੀ?
ਹਾਂ।
ਕਹਿੰਦੇ ਧਰਤੀ ਖਤਮ ਹੋ ਜਾਣੀ ਹੈ, ਪਤਾ ਨਹੀਂ ਕੀ ਡਿੱਗਣਾ ਧਰਤੀ ਤੇ।
ਮੈਂ ਦੇਖੀ ਜਾਵਾਂ, ਮੈਂ ਕਿਹਾ ਸੁੱਤੇ ਪਈ ਨਾ ਰਹਿ ਜਾਈਏ ਕਿਤੇ, ਪਤਾ ਹੀ ਨਾ ਲੱਗੇ ਧਰਤੀ ਡਿੱਗਦੀ ਦਾ।
ਇਹ ਮਨੀ ਉਹਨਾਂ ਦੇ ਚਾਚਾ ਜੀ ਹੋਣੀ ਭੂਆ ਛੋਟੀ, ਉਹ ਦਰਸ਼ਨ ਕੀ ਕਰਨਾ ਸੀਗਾ ਜਦੋਂ ਅਮਰੀਕਾ ਦਾ ਉੱਪਰਲਾ ਜਿਹੜਾ ਚੰਦਰਮਾ ਦੀ ਸਕਾਈ ਲੈਬ, ਇਹ ਕਹਿੰਦੇ ਬਸ ਮਰ ਜਾਣਾ।
ਸਕਾਈ ਲੈਬ
ਇਹ ਦੋਏ ਤਿੰਨੇ ਤਿਆਰ ਹੋ ਕੇ ਗਏ, ਤੁਹਾਡੀ ਛੋਟੀ ਭੂਆ, ਬੜੀ ਭੂਆ, ਚਾਚਾ, ਕਹਿੰਦੇ ਆਪਣੀ ਜਾਇਦਾਦ ਨੂੰ।
ਫੋਟੋ ਮੇਰੇ ਕੋਲ ਹੁਣ ਵੀ ਹੈਗੀ ਆ।
ਉਹ ਜਦ
ਦੇਖਣੀ ਕਿਹਨੇ ਆ? ਦੇਖਣੀ ਕਿਹਨੇ ਬਾਅਦ ਚੋਂ?
ਸਭ ਕਸਮੀ ਗੱਲ ਆ, ਮੈਂ ਵੀ ਜੇ ਤੁਸੀਂ ਮਰ ਕੇ ਤੁਹਾਡੀ ਫੋਟੋ ਦੇਖੂ ਕੌਣ, ਸਾਰੇ ਹੀ ਮਰ ਗਏ। ਕਹਿੰਦੇ ਆਪ ਪਤਾ ਹੀ ਨਹੀਂ ਹੈਗਾ। ਦੋਰਾਹੇ ਕਸ਼ਮੀਰ ਸਟੋਰ ਤੋਂ ਫੋਟੋ ਖਿਚਾ ਕੇ ਆਏ।
ਮੈਂ ਕਿਹਾ ਮੈਂ ਕਿਹਾ ਮੇਰਾ ਤਾਂ ਚੱਕੀ ਵਾਲਾ ਤੇ ਨਲਕੇ ਵਾਲਾ ਸੁਪਨਾ ਹੀ ਰਹਿ ਗਿਆ ਵੀ ਇਹ ਤਾਂ ਧਰਤੀ ਪਹਿਲੀਆਂ ਦੀ ਖਤਮ ਹੋ ਜਾਣੀ ਆ।
ਹਾਂ, ਨਾਲੇ ਚੱਕੀ ਆਪਣੀ ਲੋਟ ਕਰਾਓ ਪੁੱਤਰਾ। ਨਲਕੇ ਦਾ ਕੀ ਆ, ਆਪਣਾ ਜਿਹੜੀ ਬੋਰ ਪਾਏ ਉਹ ਕਰੀ ਆ ਬੋਰ ਨੇ, ਉਹ ਲੋਰਿੰਗ ਵਾਲੇ ਨੇ, ਆਪਾਂ ਨੇ ਪਾਈਪ ਮੋਟਰ ਕੱਢ ਕੇ ਉਹਦੇ ਤੇ ਨਲਕਾ ਕਰ ਦੇਣਾ, ਪਾਣੀ ਆ ਜਾਣਾ।
ਹਾਂ, ਇਹ ਵੀ ਮੋਟਰ ਫੇਰ
ਤੇ ਫਿਰ ਮੋਟਰ ਕਿਵੇਂ ਚੱਲੂਗੀ?
ਜਦ ਜਦ ਨਲਕਾ ਹੀ ਆ ਗਿਆ, ਤੂੰ ਕਹਿੰਦੀ ਆ ਲੜਾਈ ਲੱਗ ਪੈਣੀ ਆ ਵੀ ਫਿਰ ਲਾਈਟ ਨਹੀਂ ਆਉਣੀ, ਫਿਰ ਮੋਟਰ ਤੋਂ ਕੀ ਕਰਾਉਣਾ, ਫਿਰ ਉਹਦੇ ਨਾਲ ਪਾਣੀ ਖਿੱਚਾਂਗੇ।
ਚਲਾਉਣੀ ਹੋਣੀ ਜਾਂ ਲਾਈਟ ਨਹੀਂ ਹੋਣੀ, ਫਿਰ ਉਹਦੇ ਪਾਣੀ ਖਿੱਚਾਂਗੇ।
ਜੇ ਟਾਈਮ ਤੇ ਨਲਕਾ ਕੱਸਣੇ ਲਈ ਸਮਾਨ ਨਾ ਲੱਭਿਆ ਜਾਂ ਭਾਈ ਨਾ ਲੱਭਿਆ,
ਆਪਣੇ ਪੁੱਤ ਮੋਟਰ ਤੇ ਨਲਕ ਪੱਟ ਜੇ ਬਚੇ ਹੀ ਨਹੀਂ, ਫਿਰ ਆਪਾਂ ਕਿਤੇ ਪਰਗੂਲੇ ਹੀ ਗਿਰਦੇ ਹੈ।
ਕੀ ਪਤਾ ਮੈਂ ਇਕੱਲੀ ਬਚ ਜਾਵਾਂ, ਫੇਰ ਕੀ ਕਰੂੰਗੀ?
ਇਹ ਤੂੰ ਕੱਲੀ ਬਚ ਕੇ ਕਰਨਾ ਕੀ ਆ?
ਫਿਰ ਕਰਨਾ ਕੀ ਆ, ਜਿਵੇਂ ਚਾਚੀ ਉਹਨਾਂ ਦੀ ਫੋਟੋ ਪਈ ਰਹਿਣੀ ਸੀਗੀ ਭੂਆ ਦੀ, ਇਹਨੇ ਤੂੰ ਕੱਲੀ ਨੇ ਰਹਿਣਾ।
ਹਾਂ, ਤੂੰ ਕੱਲੀ ਬਚ ਕੇ ਕਰਨਾ ਕੀ ਆ?
ਉਹ ਕਹਿੰਦੇ ਕਿ ਟੌਰ ਕੱਢ ਕੇ ਮਰ ਜਾਣਾ ਆ ਜਾਣਾ। ਅਸੀਂ ਬਹੁਤ ਅਸੀਂ। ਮੈਂ ਕਿਹਾ ਜੇ ਤੁਸੀਂ ਮਰ ਗਏ ਤੁਹਾਡੀ ਫੋਟੋ ਕੌਣ ਦੇਖੂ? ਉਹ ਕਹਿੰਦੇ ਹਾਂ ਇਹ ਤਾਂ ਗੱਲ ਠੀਕ ਆ।
ਇਹ ਤਾਂ ਗੱਲ ਸਹੀ ਹੈ ਜੀ।
ਇਹਦਾ ਪੁੱਤਰ ਜੰਮਣਾ ਮਰਨਾ ਕੁਦਰਤ ਦਾ,
ਤਾਂ ਹੀ ਆਪਾਂ ਆਪਣੇ ਘਰ 'ਚ ਇੰਨੀਆਂ ਫੋਟੋਆਂ ਲਾਈਆਂ ਨੇ ਵੀ ਉਹ ਯਾਦਗਿਰੀ ਰਹਿ ਜਾਣੀ ਹੈ।
ਜਿਹੜਾ ਸਾਹ ਜਿਹੜਾ ਸਾਹ ਲੈ ਲਿਆ ਉਹ ਆਪਣਾ, ਜਿਹੜਾ ਨਹੀਂ ਲਿਆ ਉਹ ਕੁਦਰਤ ਦਾ।
ਤਾਂ ਹੀ ਮੈਂ ਵੀਡੀਓ ਵੀ ਨਹੀਂ ਐਡਿਟ ਕੀਤੀ। ਮੈਂ ਕਿਹਾ ਸਵੇਰੇ ਹੀ ਦੇਖਾਂਗੇ, ਮੈਂ ਕਰਕੇ ਪਾਵਾਂ ਨਾ ਹੋਵੇ।
ਨਾ ਆ ਕਿਹਨੇ ਕਿਹਨੇ ਵਹਿਮ ਪਾਤਾ ਇਹ?
ਚਾਚੀ ਤੇ ਰਾਜਦੀਪ ਨੇ ਜੀ।
ਗੱਲ ਸੁਣ, ਚਾਚੀ ਦਾ ਪੀਆ ਸੱਤ ਸਮੁੰਦਰੋਂ ਪਾਰ ਆ, ਉਹ ਗੱਲਾਂ ਦੱਸਦਾ ਰਹਿੰਦਾ, ਚਾਚੀ ਹੋਰ ਗੱਲਾਂ।
ਓਦਾਂ ਤਾਂ ਜੀ ਖਬਰਾਂ ਨਹੀਂ ਸੁਣਦੇ, ਕੱਲ ਪਤਾ ਨਹੀਂ ਕਿੱਥੋਂ ਖਬਰਾਂ ਸੁਣ ਲੀਆਂ।
ਨਹੀਂ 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 ਨਹੀਂ, ਐ ਨਹੀਂ ਕੁਛ ਹੋਣਾ।
ਰਾਜ ਨੂੰ ਕਹਿੰਦਾ ਚਾਹੇ ਹੋਈ ਜਾਵੇ, ਪੇਪਰ ਨਹੀਂ ਹੋਣਗੇ।
ਇਹਦਾ ਪੁੱਤਰਾ ਕਦੇ ਕਾਦ ਹੋਊ ਕੁਦਰਤ ਨੂੰ ਨਹੀਂ ਪਤਾ, ਜਾਂ ਕਈ ਕੋ ਤੇ ਦੀਵਾ ਜਗੂ ਜੇ ਸਤਯੁਗ ਦਾ ਕੁਛ ਅਸਰ ਹੈਗਾ ਸੱਚਾਈ ਦਾ, ਜਦ ਬਹੁਤ ਜ਼ਿਆਦਾ ਹੋ ਜਾਊਗਾ ਪਾਪ
ਹਾਂਜੀ।
ਵਾਹ, ਹਾਲੇ ਤਾਂ ਕਲਯੁਗ ਕਹਿੰਦੇ ਬੱਚਾ,
ਅਤਿਆਚਾਰ ਜਦ ਹੋਊਗਾ। ਅਜੇ ਤਾਂ ਕਾਲਯੁਗ ਬੱਚਾ ਜਵਾਨੀ 'ਚ ਨਹੀਂ ਹੋਇਆ।
ਜਵਾਨੀ ਜੋਗਾ ਫੇਰ ਗਾਹ ਪੈਣਾ,
ਹਾਂ, ਫੇਰ ਗਾਹ ਪੈਣਾ, ਫਿਰ ਉਹਨੇ ਬੁੱਢਾ ਹੋਣਾ, ਫਿਰ ਕਿਤੇ ਪੀੜ੍ਹੀ ਬਦਲੀ ਹੋਣੀ
ਫੇਰ
ਮੈਂ ਤਾਂ ਸੁੱਤੀ
ਆ।
ਦੁਬਾਰਾ ਫੇਰ ਸਤਯੁਗ ਦੀ ਸ਼ੁਰੂਆਤ।
ਨੀ, ਮੈਂ ਤਾਂ ਸੁੱਤੀ ਨੀ ਰਾਤ ਨੂੰ।
ਕਦੇ ਕਦੇ ਜਵਾਨੀ ਦੇ ਆਉਣ ਲੱਗ ਜਾਂਦਾ।
ਅੱਛਾ, ਇਹ ਇਹ ਪਤਾ ਨਹੀਂ, ਇਹ ਤਾਂ ਜਿਹੜੇ ਰੱਬ ਦਾ ਨਾਮ ਲੈਂਦੇ ਨੇ ਮਹਾਂਪੁਰਸ਼ ਨੇ, ਉਹਨਾਂ ਨੂੰ ਜ਼ਿਆਦਾ ਗਿਆਨ, ਆਪਣੀਆਂ ਤਾਂ ਗੱਲਾਂ ਹੀ।
ਹਾਂਜੀ, ਮੈਂ ਕਿਹਾ ਮੈਂ ਤਾਂ ਸੁੱਤੀ ਵੀ ਨੀ ਰਾਤ ਚੱਜ ਨਾਲ, ਮੈਂ ਕਿਹਾ ਪਤਾ ਲੱਗੂ ਧਰਤੀ ਹਿੱਲੂਗੀ ਜਦੋਂ।
ਤੈਂ ਸਾਨੂੰ ਨਹੀਂ ਸੌਣ ਦਿੱਤਾ, ਤੁਰੀ ਫਿਰੀ ਗਈ ਆ। ਤੇਰੀ ਮੰਮੀ ਕਹਿੰਦੀ ਬਾਹਰ ਕੌਣ ਆ?
ਤੁਰੀ ਤਾਂ ਨੀ ਮੈਂ ਡੈਡੀ।
ਮੈਂ ਕਿਹਾ ਮੈਂ ਫਿਰਦਾ ਬਾਬਾ ਜੀ।
ਮੈਂ ਦੇਖਣਾ ਹੀ ਸੀ ਕਿੱਥੇ ਜਾ ਕੇ ਕੋਲਾ।
ਆ ਲਿਆ ਲక్ష్ਮੀ ਮੈਨੂੰ ਦੇਣੀ ਆ।
ਆਹ ਦੇਖ ਲਓ ਜੀ, ਆਹ ਦੇਖ ਲਓ, ਡੈਡੀ ਪੈਸੇ ਲੈਂਦੇ ਨੇ,
ਅੱਛਾ ਬਸ।
ਹਾਂ, ਹੁਣ ਸਬੂਤ ਆ ਵੀ ਸਹੀ ਨੇ।
ਸਬੂਤ ਆ।
ਇੱਕ ਦੋ, ਇਹ ਕਾਹਦੇ ਨੇ?
ਚਲੋ ਫੜ ਲਓ, ਫੜ ਲਓ, ਫੜ ਲਓ, ਫੜ ਲਓ ਮੰਮੀ, ਕਦੇ ਕਦੇ ਕਿਰਪਾ ਹੁੰਦੀ।
ਸਬਜ਼ੀ ਸੁਬਜੀ ਲੈ ਲਿਓ। ਚੱਲ ਨਹੀਂ ਲੈ, ਨਹੀਂ ਲੈ ਲੈ।
ਪਰੇ ਨਹੀਂ ਦਿੰਦੇ, ਮੈਨੂੰ ਪਤਾ ਬਹੁਤ ਮਾੜੀ ਨੀਤ ਹੋਈ ਪਈ ਆ ਹੁਣ ਤਾਂ।
ਮੈਂ ਫੜਾਏ ਨਹੀਂ ਪੁੱਤ, ਆਦਾ ਵੀਡੀਓ ਤੇਰੇ ਸਾਹਮਣੇ ਆ।
ਨਹੀਂ ਡੈਡੀ,
ਹੁਣ ਬੰਦੇ ਦੇ ਫੜਦੇ ਤਾਂ ਹੱਥ ਚੋਂ ਖਿੱਚ ਲੈ।
ਉਹ ਤੁਹਾਡਾ ਹੱਥ ਹੀ ਨਹੀਂ ਦਿਖਾਇਆ ਮੈਂ, ਮੈਨੂੰ ਪਤਾ ਸੀ ਵਾਪਸ ਆ ਜਾਣਾ।
ਹਾਂ
ਬਹੁਤ ਚੁਸਤ ਆ, ਮੋਹਾ ਵੀ ਮਾਂ ਬਣਦੀ ਆ।
ਮਾਂ ਮਲਦੀ ਹੋਣਾ ਡੈਡੀ।
ਪੁੱਤ, ਮੋਹ ਮਾਇਆ ਨੂੰ ਪਿਆਰ ਨਹੀਂ ਕਰਨਾ ਚਾਹੀਦਾ।
ਡੈਡੀ ਸਾਨੂੰ ਪਤਾ ਆ, ਅਸੀਂ ਘਰ 'ਚ
ਇਹ ਤਾਂ ਨਾ ਨਾ ਬੰਦਾ ਮਰਦਾ ਨਾ ਕਟਾਉਂਦਾ।
ਹਾਂ, ਤੋਂ ਸਾਹਮਣੇ ਹੁਣ ਵੀਡੀਓ 'ਚ ਦੇਖ ਲਿਆ ਵੀ ਕਿਹੜਾ ਬੰਦਾ ਮੋਹ ਮਾਇਆ ਨੂੰ ਪਿਆਰ ਕਰਦਾ, ਦੂਜਿਆਂ ਨੂੰ ਬਲੇਮ ਨਹੀਂ
ਹਾਂ।
ਚੱਲ ਨਿਕਲ ਜਾਏ ਤਾਂ ਕੀ ਹੁੰਦਾ।
ਕਰਨਾ ਚਾਹੀਦਾ। ਕੀ ਉਹ
ਦਿਖਾ ਤਾਂ ਦਿੱਤਾ, ਹੁਣ ਲੰਘ ਜਾ।
ਚਲੋ,
ਹਾਂ, ਕੀ ਹੁੰਦਾ, ਲੰਘ ਜਾ ਤੂੰ, ਸਕੂਲ ਤਾਂ ਜਾਣਾ ਹੀ ਹੈ, ਲੇਟ ਹੋ ਜਾਊਗਾ।
ਚਲੋ ਵੀ ਇੱਥੇ ਵੀਡੀਓ ਦੀ ਸਮਾਪਤੀ ਕਰੀਏ।
ਚਲੋ ਆਪਾਂ ਵੀ ਕਟਾਣਾ ਸਾਹਿਬ ਚੱਲੀਏ, ਮੱਥਾ ਟੇਕ ਕੇ ਆਈਏ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।